ਦੋਸਤੋ, ਸੁੱਤੇ ਉੱਠ ਕੇ ਰੈਡੀ ਹੋ ਗਏ ਆਪਾਂ ਤੇ ਹੁਣ ਅਸੀਂ ਬਾਹਰ ਘੁੰਮਣ ਜਾ ਰਹੇ ਹਾਂ। ਮੁੰਡੇ ਹੁੰਦੇ ਪਏ ਆ ਤਿਆਰ। ਇੱਧਰ ਦੇਖੋ, ਇਹ ਬੰਦੇ ਪੂਰੀ ਨਜ਼ਾਰੇ ਲੈ ਰਹੇ ਆ, ਵਾਲ ਖੜੇ ਕਰ ਰਹੇ ਆ। ਅਸੀਂ ਵੀ ਕਰਾਵਾਂਗੇ ਥੋੜੀ ਦੇਰ ਤੱਕ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਹੇਅਰ ਪਾਊਡਰ ਸਪੈਸ਼ਲ ਲੈ ਕੇ ਆਏ ਆ ਇਹਨੂੰ ਵਾਲ ਖੜੇ ਕਰਨ ਲਈ। ਦੇਖਿਓ ਤੁਹਾਡੇ ਸਾਹਮਣੇ ਕਿੰਨੇ ਵਧੀਆ ਵਾਲ ਖੜੇ ਹੁੰਦੇ ਨਾ। ਕਰਕੇ ਦਿਖਾਓ ਵੀ।
ਮੈਂ ਕਹਿੰਦਾ ਆ ਵੀ ਪਿੰਡ ਕੰਮ ਨਹੀਂ ਜਾਣਾ ਤੁਹਾਨੂੰ।
ਆਹ ਦੇਖੋ ਕਿੰਨੇ ਸੋਹਣੇ ਵਾਲ ਖੜੇ ਕੀਤੇ ਆ ਮੁੰਡੇ ਨੇ। ਚੈੱਕ ਕਰਾਓ ਜੀ, ਹੇਅਰ ਪਾਊਡਰ ਦਾ ਕਮਾਲ। ਯਾਰ ਹੁਣੀ ਹੋ ਗਏ ਆ ਰੈਡੀ, ਹੁਣ ਚੱਲੇ ਅਸੀਂ ਘੁੰਮਣ। ਵਧੀਆ ਵਧੀਆ ਜਗ੍ਹਾ ਦੇਖਣ ਚੱਲੇ ਆ, ਇੰਜੋਇਮੈਂਟ ਕਰਾਂਗੇ, ਤੁਹਾਨੂੰ ਵੀ ਦਿਖਾਵਾਂਗੇ ਕਿੱਦਾਂ ਦਾ ਵਿਊ ਆ। ਦੇਖੋ, ਬਹੁਤ ਵਧੀਆ ਨਾਈਸ ਵਿਊ ਹੋਇਆ ਪਿਆ, ਕੂਲ ਕੂਲ ਹੋਇਆ ਪਿਆ ਇੱਥੇ। ਰਸ਼ ਬਹੁਤ ਆ ਜੀ McLeodਗੰਜ। ਦੋਸਤੋ, ਤੁਹਾਨੂੰ ਅੰਡਰਟੇਕਰ ਦਿਖਾਈਏ। ਆਹ ਦੇਖੋ ਜੀ, ਸਾਡਾ ਭਰਾ ਅੰਡਰਟੇਕਰ ਸਾਨੂੰ McLeodਗੰਜ ਮਿਲਿਆ।
हाँ, ऐसा कि ये पंजाब के रहने वाले हैं और फ्रेंड यहाँ पे आए हुए हैं और इनको देखा को अजूबा सा लगा, जम्मू का अंडरटेकर मिला, इनको बहुत खुशी हुई है।
हाँ,
और मेरे को भी बहुत खुशी हुई।
बहुत खुशी हुई मिलकर यार।
हम तो चाहते हैं ऐसा होना चाहिए।
हाँ, नहीं, हुशियारपुर से।
अमृतसर से है सर आप? होशियारपुर से आया है ये, क्योंकि बहुत अच्छा लगा मेरे को भी आपको भी।
बहुत बढ़िया यार, मिलकर बहुत अच्छा लगा। बहुत नाइस पर्सन है ये अंडरटेकर साहब।
Thank you. Like करना, शेयर करना।
ਆਹ ਸਾਡਾ ਪੰਜਾਬੀ ਢਾਬਾ, ਇੱਥੇ ਅਸੀਂ ਖਾਣੀ ਰੋਟੀ। ਚਲੋ ਆਓ ਲੈ ਚਲੀਏ ਤੁਹਾਨੂੰ ਉੱਪਰ।
ਇੱਕ ਜੀ ਕਦਮ ਵਿੱਚ ਦਾਲ ਮੱਖਣੀ ਹੈ ਕਿ ਉਹਨਾਂ ਮੈਨੂੰ ਉਹ ਮੈਂ ਅੱਛਾ ਉਹ ਲੱਗ ਗਿਆ, ਲੱਗ ਗਿਆ।
ਹੈਲੋ ਦੋਸਤੋ, ਸਾਡਾ ਖਾਣਾ ਬਣ ਕੇ ਆ ਗਿਆ ਆ। ਆਹ ਮੰਗਾਇਆ ਆਲੂ ਵਾਲੇ ਪਰਾਂਠੇ ਤੇ ਦਾਲ ਮੱਖਣੀ ਦੇ ਨਾਲ ਰਾਜਮਾ।
ਉਹ ਰਾਜਮਾ ਦਾਲ ਮੱਖਣੀ ਹੈ।
ਬਹੁਤ ਵਧੀਆ ਬਣਿਆ ਖਾਣਾ। ਆਹ ਸਾਡੇ ਯਾਰ ਆ, ਸਾਡੇ ਨਾਲ ਆਏ ਆ ਭਰਾ ਸਾਡੇ। ਇਹਨਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਆ। ਸਾਥ ਦਿੰਦੇ ਨਾਲ ਪੂਰਾ। ਨਹਾਉਣ ਆਏ ਆ ਅਸੀਂ ਹੁਣ ਨਾਲ। ਦੇਖੋ ਜੀ, ਵਿਊ ਬਹੁਤ ਸੋਹਣਾ ਆ।
ਦੇਖੋ ਗਾਇਸ, ਕਿੰਨਾ ਸੋਹਣਾ ਵਿਊ ਆ, ਠੰਡਾ ਠੰਡਾ ਹੋਇਆ ਪਿਆ ਆ। ਆਹ ਦੇਖੋ ਬੱਦਲ ਚਿੱਟਾ ਚਿੱਟਾ ਹੋਇਆ ਪਿਆ।
18 ਡਿਗਰੀ।
ਇੱਥੇ ਪਹਾੜ ਸੀਗੇ, ਦੀਂਹਦੇ ਨਹੀਂ ਪਏ ਆ, ਇੰਨਾ ਜ਼ਿਆਦਾ ਬੱਦਲ ਹੋਇਆ ਆ। ਮਾਈਨਸ ਡਿਗਰੀ ਪਹੁੰਚ ਗਿਆ ਸੀ ਤਾਪਮਾਨ।
ਨੀਚੇ।
ਦੋਸਤੋ, ਦੇਖੋ ਕਿੰਨਾ ਵਧੀਆ ਮੌਸਮ ਹੋਇਆ ਪਿਆ ਇੱਥੇ McLeodਗੰਜ। ਬੱਦਲ ਛਾਏ ਹੋਏ ਆ ਪੂਰੇ, ਬੱਦਲ ਚਿੱਟਾ ਚਿੱਟਾ ਹੋਇਆ ਪਿਆ ਜੀ। ਬਹੁਤ ਸੋਹਣਾ ਵਿਊ ਹੋਇਆ ਪਿਆ। ਆਹ ਦੇਖੋ। ਅਸੀਂ ਵੀ ਆਨੰਦ ਲੈ ਰਹੇ ਹਾਂ ਵਿਊ ਦਾ। ਹਾਂਜੀ ਦੋਸਤੋ, ਅੱਜ ਦਾ ਵਲੌਗ ਇੱਥੇ ਖਤਮ ਹੁੰਦਾ ਆ। ਉਮੀਦ ਕਰਦਾ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਊਗਾ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰਿਓ। Thank you.